ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਹੈਲੀਕਾਪਟਰ ਤੋਂ ਮਾਈਨਿੰਗ ਦੇਖੀ ਸੀਗੀ। ਅੱਜ ਤੁਸੀਂ ਸਾਨੂੰ ਦਿਖਾ ਰਹੇ ਹੋ ਵੀ ਕੀ ਚੱਲ ਰਿਹਾ ਉਰੇ, ਹੈ ਨਾ? ਕਾਰਵਾਈ ਲੱਗਦਾ ਕਿ ਹੋਊਗੀ? ਬਾਈ, ਇੱਥੇ ਕੀੜੀ ਵਾਂਗੂ ਲੋਕ ਦਿਖ ਰਹੇ ਆ, ਹੈ ਨਾ? ਪੂਰਾ ਪੰਜਾਬ ਦਿਖਦਾ ਹੈਲੀਕਾਪਟਰ 'ਚ ਬਹਿ ਕੇ। ਭਗਵੰਤ ਮਾਨ ਸਾਹਿਬ ਵੀ ਹੈਲੀਕਾਪਟਰ 'ਚ ਹੁੰਦੇ ਆ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਰੇਤ ਮਾਫੀਆ ਆ, ਇਹ ਸੀਐਮ ਨੂੰ ਕਿਉਂ ਨਹੀਂ ਦਿਖ ਰਿਹਾ?
ਬਈ ਜਿਹੜੀ ਸਰਕਾਰ ਕਹਿੰਦੀ ਹੁੰਦੀ ਵੀ ਸਾਨੂੰ ਚੱਪੇ ਚੱਪੇ ਦੀ ਇਨਫੋਰਮੇਸ਼ਨ ਰਹਿੰਦੀ ਆ, ਕਿਸ ਤਰ੍ਹਾਂ ਹੋ ਸਕਦਾ ਵੀ ਸੀਐਮ ਹਾਊਸ ਨੂੰ ਇਹ ਇਨਫੋਰਮੇਸ਼ਨ ਨਾ ਹੋਵੇ ਕਿ ਜਿਹੜਾ ਹੈਗਾ ਅਨੰਦਪੁਰ ਸਾਹਿਬ ਜਾਂ ਰੋਪੜ ਦੇ ਵਿੱਚ ਮਾਈਨਿੰਗ ਹੋ ਰਹੀ ਹੈ? ਜਿਹੜੇ ਲਾਈਵ ਕਰਦੇ ਰਹੇ ਨੇ, ਮੈਨੂੰ ਉਹਨਾਂ ਨੂੰ ਸਾਈਟਾਂ ਪਤਾ ਹੈ। ਤੇ ਜੇ ਤੁਹਾਨੂੰ ਸਾਈਟਾਂ ਪਤਾ ਆਉਣ ਦੇ ਤੇ ਤੁਹਾਡੀ ਹੁਣ ਆਪਣੀ ਸਰਕਾਰ ਹੈ, ਤੇ ਫਿਰ ਤੁਹਾਡੇ ਲਈ ਤਾਂ ਮੁਸ਼ਕਿਲ ਹੀ ਕੋਈ ਨਹੀਂ, ਤੁਹਾਨੂੰ ਤੇ ਸਰਕਾਰੀ ਡਿਪਾਰਟਮੈਂਟ ਦੀ ਲੋੜ ਨਹੀਂ। ਜਿੱਦਾਂ ਤੁਸੀਂ ਪਹਿਲਾਂ ਰੇਡ ਮਾਰਨ ਜਾਂਦੇ ਸੀ, ਹੁਣ ਕਿਉਂ ਨਹੀਂ ਉਹਨਾਂ ਸਾਈਟਾਂ ਤੇ ਰੇਡ ਮਾਰਨ ਜਾਂਦੇ? ਜਿੱਥੇ ਲੋਕ ਰੌਲਾ ਪਾਉਂਦੇ ਨੇ ਉੱਥੇ ਕਿਉਂ ਨਹੀਂ ਤੁਸੀਂ ਜਾ ਕੇ ਪ੍ਰਸ਼ਾਸਨ ਨੂੰ ਕਹਿੰਦੇ ਹੈਗੇ ਵੀ ਜਾ ਕੇ ਉੱਥੇ ਚੰਗੇ ਤਰੀਕੇ ਨਾਲ ਇਨਕੁਆਇਰੀ ਕੀਤੀ ਜਾਵੇ? ਅਰਵਿੰਦ ਕੇਜਰੀਵਾਲ ਜੀ ਸੁਪਰੀਮੋ ਆਏ ਸੀ, ਉਹਨਾਂ ਨੇ ਪਲਾਨ ਆਫ ਪੰਜਾਬ ਦੇ ਵਿੱਚ ਇਹ ਕਿਹਾ ਸੀਗਾ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਏ ਦੀ ਇਨਕਮ ਜਿਹੜੀ ਮਾਈਨਿੰਗ ਤੋਂ ਕਰਾਂਗੇ। ਮੈਂ ਹੈਰਾਨ ਹੋ ਗਿਆ ਦੇਖ ਕੇ ਕਿ ਉਹ ਵੀਹ ਹਜ਼ਾਰ ਕਰੋੜ ਦੀ ਇਨਕਮ ਜਿਹੜੀ ਉਹ ਕਿੱਥੇ ਗਈ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਜੇ ਗੱਲ ਕਰਦੇ ਹਾਂ ਮਾਈਨਿੰਗ ਦੀ, ਤਾਂ ਇਹ ਸਰਕਾਰ ਨੇ ਇਹ ਗੱਲ ਕਹੀ ਸੀ ਵੀ ਪੰਜਾਬ ਦਾ ਜਿਹੜਾ ਵੀ ਕਰਜ਼ਾ ਹੈ ਅਸੀਂ ਮਾਈਨਿੰਗ ਨਾਲ ਉਸ ਨੂੰ ਖਤਮ ਕਰ ਦੇਵਾਂਗੇ। ਇੱਕ ਸਮਾਂ ਉਹ ਸੀ ਜਦੋਂ ਹੈਲੀਕਾਪਟਰ ਦੇ ਵਿੱਚ ਜਿਹੜੇ ਸਾਡੇ ਸਾਬਕਾ ਮੁੱਖ ਮੰਤਰੀ ਸਨ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੇ ਤਸਵੀਰਾਂ ਜਿਹੜੀਆਂ ਨੇ ਹੈਲੀਕਾਪਟਰ ਤੋਂ ਦਿਖਾਈਆਂ ਸੀ, ਤੇ ਅੱਜ ਤੁਹਾਨੂੰ ਦਿਖਾਉਂਦੇ ਹਾਂ ਵੀ ਅਸਲ ਦੇ ਵਿੱਚ ਕੀ ਪੰਜਾਬ ਦੇ ਵਿੱਚ ਉਸ ਹਿਸਾਬ ਨਾਲ ਮਾਈਨਿੰਗ ਹੋਈ ਜਾਂ ਨਹੀਂ ਹੋਈ, ਖਤਮ ਹੋਈ ਕਿ ਨਹੀਂ ਹੋਈ, ਕਿਉਂਕਿ ਕਿਹਾ ਜਾਂਦਾ ਸੀ ਵੀ ਇਸ ਨੂੰ ਸਰਕਾਰੀ ਤੌਰ ਤੇ ਜੇ ਕੀਤੀ ਜਾਂਦੀ ਹੈ ਤਾਂ ਬੜੇ ਫਾਇਦੇ ਵੀ ਹੋ ਸਕਦੇ ਆ, ਪਰ ਉਸ ਦਾ ਰੈਵਨਿਊ ਕੀ ਆਇਆ? ਰੈਵਨਿਊ ਕੁਝ ਸੌ ਕਰੋੜਾਂ ਤੇ ਹੀ ਲੈ ਗਿਆ। ਤਾਂ ਮੇਰੇ ਨਾਲ ਇਸ ਸਮੇਂ ਮੌਜੂਦ ਨੇ ਅਜੇਪਾਲ ਸਿੰਘ ਲਾਲਪੁਰਾ, ਜਿਨ੍ਹਾਂ ਦੇ ਇਸ ਸਮੇਂ ਕਰਾਫਟ ਦੇ ਵਿੱਚ ਹੈਲੀਕਾਪਟਰ ਦੇ ਵਿੱਚ ਅਸੀਂ ਮੌਜੂਦ ਆ, ਗੱਲਬਾਤ ਕਰਦੇ ਆ। ਗੱਲ ਜੇ ਆਪਾਂ ਕਰਦੇ ਆ ਤਾਂ ਇਹਨਾਂ ਨੂੰ ਜਹਾਜ਼ਾਂ ਵਾਲੇ ਸਰਦਾਰ ਕਿਹਾ ਜਾਂਦਾ ਹੈ, ਇਹਨਾਂ ਨੂੰ ਹੈਲੀਕਾਪਟਰ ਵਾਲੇ ਸਰਦਾਰ ਕਿਹਾ ਜਾਂਦਾ ਹੈ। ਹੁਣ ਗੱਲਬਾਤ ਕਰਦੇ ਆ। ਬਾਈ ਜੀ, ਮਿੱਟੀ ਦੇ ਬਹੁਤ ਬਹੁਤ ਸਵਾਗਤ ਕਰਦੇ ਆ ਤੁਹਾਡਾ।
Thank you ਜੀ, ਤੁਹਾਡੀ ਬਹੁਤ ਮਿਹਰਬਾਨੀ, ਤੁਸੀਂ ਇੱਥੇ ਆਏ, ਤੁਹਾਨੂੰ ਮਿਲਣ ਦਾ ਮੌਕਾ ਮਿਲਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਗੱਲ ਸ਼ੁਰੂਆਤ ਜਿਵੇਂ ਮਾਈਨਿੰਗ ਤੋਂ ਕੀਤੀ ਹੈ, ਸਰਕਾਰ ਕਹਿੰਦੀ ਆ ਵੀ ਮਾਈਨਿੰਗ ਤੋਂ ਰੈਵਨਿਊ ਜਿਹੜਾ ਹੈ ਉਹ ਬੜਾ ਤਗੜਾ ਆਉਣ ਵਾਲਾ ਸੀ। ਤੁਹਾਡੇ ਇਲਾਕੇ ਦੀ ਗੱਲ ਕਰਦੇ ਆ ਕਿਉਂਕਿ ਤੁਹਾਡੇ ਇਲਾਕੇ ਦੇ ਵਿੱਚ ਹੜ੍ਹ ਬੜੇ ਆ ਜਾਂਦੇ ਆ। ਪਿਛਲੇ ਸਾਲ ਅਸੀਂ ਵੀ ਆਏ, ਕਵਰੇਜ ਵੀ ਕੀਤੀ ਵੀ ਕਿਸ ਹਿਸਾਬ ਨਾਲ ਇੱਥੇ ਪਾਣੀ ਜਿਹੜਾ ਛੇ ਛੇ ਸੱਤ ਸੱਤ ਫੁੱਟ ਹੋ ਗਿਆ ਸੀ। ਗੱਲ ਕਹੀ ਜਾਂਦੀ ਹੈ ਵੀ ਉਸ ਦੇ ਪਿੱਛੇ ਮਾਈਨਿੰਗ ਹੈ, ਕੀ ਉਸ ਹਿਸਾਬ ਨਾਲ ਮਾਈਨਿੰਗ ਜਿਹੜੀ ਹੈ ਕਹਿੰਦੇ ਸੀ ਵੀ ਖਤਮ ਹੋ ਜਾਏਗੀ, ਕਿ ਉਸ ਹਿਸਾਬ ਨਾਲ ਖਤਮ ਹੋਈ ਜਾਂ ਉਹ ਅੱਜ ਵੀ ਉੱਦਾਂ ਹੀ ਚੱਲ ਰਹੀ ਹੈ ਤੇ ਅੱਜ ਵੀ ਜਿਹੜੀਆਂ ਜੇਬਾਂ ਭਰੀਆਂ ਜਾਂਦੀਆਂ ਸੀ ਉਹ ਜੇਬਾਂ ਭਰੀਆਂ?
ਦੇਖੋ ਵੀਰੇ, ਮੈਂ ਮੈਨੂੰ ਲੱਗਦਾ ਹੈ ਕਿ ਇਹ ਜਿਹੜੀ ਸਰਕਾਰ ਹੈ, ਇਸ ਤੋਂ ਝੂਠੀ ਸਰਕਾਰ ਮੈਂ ਆਪਣੀ ਜ਼ਿੰਦਗੀ 'ਚ ਨਹੀਂ ਦੇਖੀ। ਔਰ ਮੈਂ ਹੈਰਾਨ ਹਾਂ ਕਿ ਕਿਸ ਲੈਵਲ ਤੇ ਜਿਹੜਾ ਝੂਠ ਹੈ ਇਹਨਾਂ ਦਾ ਚੀਫ ਮਿਨਿਸਟਰ ਸਾਹਿਬ ਬੋਲਦੇ ਨੇ। ਇਹਨਾਂ ਦੇ ਅਰਵਿੰਦ ਸੁਪਰੀਮ ਅਰਵਿੰਦ ਕੇਜਰੀਵਾਲ ਜੀ ਸੁਪਰੀਮੋ ਆਏ ਸੀ, ਉਹਨਾਂ ਨੇ ਪਲਾਨ ਆਫ ਪੰਜਾਬ ਦੇ ਵਿੱਚ ਇਹ ਕਿਹਾ ਸੀਗਾ ਕਿ ਅਸੀਂ ਵੀਹ ਹਜ਼ਾਰ ਕਰੋੜ ਰੁਪਏ ਦੀ ਇਨਕਮ ਜਿਹੜੀ ਮਾਈਨਿੰਗ ਤੋਂ ਕਰਾਂਗੇ। ਮੈਂ ਹੈਰਾਨ ਹੋ ਗਿਆ ਦੇਖ ਕੇ ਕਿ ਉਹ ਵੀਹ ਹਜ਼ਾਰ ਕਰੋੜ ਦੀ ਇਨਕਮ ਜਿਹੜੀ ਉਹ ਕਿੱਥੇ ਗਈ ਤੇ ਕਿਉਂ ਉਹ ਟਾਰਗੇਟ ਅਚੀਵ ਨਹੀਂ ਹੋਇਆ, ਇਹ ਕਿਉਂ ਨਹੀਂ ਜਨਤਕ ਕਰਦੇ? ਦੂਸਰੀ ਗੱਲ, ਮਾਈਨਿੰਗ ਦੀ ਗੱਲ ਕਰਦੇ ਹੋ ਤੁਸੀਂ, ਤੁਸੀਂ ਕਿਸੇ ਦਿਨ ਮੇਰੇ ਨਾਲ ਆ ਜਿਓ, ਮੈਂ ਤੁਹਾਨੂੰ ਇੱਥੇ ਐਸੀਆਂ ਸਾਈਟਸ ਦਿਖਾ ਦਾਂਗਾ ਜਿਹੜੀਆਂ ਉਸ ਜਿੱਥੇ ਸ਼ਰੇਆਮ ਜਿਹੜਾ ਹੈਗਾ ਰਾਤ ਨੂੰ ਮਾਈਨਿੰਗ ਹੁੰਦੀ ਹੈ। ਔਰ ਹੈਰਾਨੀ ਵਾਲੀ ਗੱਲ ਇਹ ਹੈ ਬਈ ਜਿਹੜੀ ਸਰਕਾਰ ਕਹਿੰਦੀ ਹੁੰਦੀ ਵੀ ਸਾਨੂੰ ਚੱਪੇ ਚੱਪੇ ਦੀ ਇਨਫੋਰਮੇਸ਼ਨ ਰਹਿੰਦੀ ਆ, ਕਿਸ ਤਰ੍ਹਾਂ ਹੋ ਸਕਦਾ ਵੀ ਸੀਐਮ ਹਾਊਸ ਨੂੰ ਇਹ ਇਨਫੋਰਮੇਸ਼ਨ ਨਾ ਹੋਵੇ ਕਿ ਜਿਹੜਾ ਹੈਗਾ ਅਨੰਦਪੁਰ ਸਾਹਿਬ ਜਾਂ ਰੋਪੜ ਦੇ ਵਿੱਚ ਮਾਈਨਿੰਗ ਹੋ ਰਹੀ ਹੈ? ਹਾਂ, ਇੱਕ ਗੱਲ ਮੈਂ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੂੰਗਾ ਕਿ ਮੁੱਖ ਮੰਤਰੀ ਜੀ, ਤੁਹਾਡੇ ਪਲਾਨ ਆਫ ਐਕਸ਼ਨ ਨੇ ਮਾਈਨਿੰਗ ਨੂੰ ਮਾਈਨਿੰਗ ਦੇ ਵਿੱਚੋਂ ਪੰਜਾਬ ਨੂੰ ਰੈਵਨਿਊ ਪਤਾ ਨਹੀਂ ਕਿੰਨੀ ਕੁ ਦਿੱਤੀ ਜਾਂ ਕਿੰਨੀ ਕੁ ਦੇਣੀ ਹੈ, ਪਰ ਜਿਹੜੇ ਤੁਹਾਡੇ ਐਮਐਲਏ ਸਾਹਿਬਾਨ ਨੇ ਇਹਨਾਂ ਇਲਾਕਿਆਂ ਦੇ, ਉਹ ਜ਼ਰੂਰ ਇਸ ਮਾਈਨਿੰਗ ਦੇ ਵਿੱਚੋਂ ਆਪਣਾ ਚੰਗਾ ਬਜਟ ਬਣਾ ਰਹੇ।
ਸਿੱਧੇ ਸਿੱਧੇ ਇਲਜ਼ਾਮ ਲਗਾ ਰਹੇ ਹੋ, ਤੁਹਾਨੂੰ ਪਤਾ ਹੈ ਵੀ ਤੁਸੀਂ ਕੈਮਰੇ ਦੇ ਮੂਹਰੇ ਇਲਜ਼ਾਮ ਲਗਾ ਰਹੇ ਹੋ, ਇਸ ਦੇ ਪਿੱਛੇ ਕੁਛ ਨਾ ਕੁਛ ਫੈਕਚੁਅਲੀ ਹੋਣਾ ਤਾਂ ਚਾਹੀਦਾ। ਤੁਸੀਂ ਸਿੱਧਾ ਕਹਿ ਰਹੇ ਹੋ ਵੀ ਐਮਐਲਏ ਤੱਕ ਇਸ ਵਿੱਚ ਇਨਵੋਲਵ ਹੈ, ਤੁਸੀਂ ਕਹਿੰਦੇ ਐਮਐਲਏ ਤੱਕ ਇਸ ਦੇ ਵਿੱਚ ਇਨਵੋਲਵ ਹੈ, ਪਰ ਉਹੀ ਜੇ ਗੱਲ ਕਰਦੇ ਹਾਂ ਉਹੀ ਐਮਐਲਏ ਜਿਹੜੇ ਇੱਥੇ ਵੀਡੀਓਜ਼ ਪਹਿਲਾਂ ਬਣਾਉਂਦੇ ਰਹੇ ਜਦੋਂ ਦੂਜੀ ਸਰਕਾਰ ਸੀ। ਜੇ ਅਨਮੋਲ ਗਗਨ ਮਾਨ ਦੀ ਗੱਲ ਕਰਦੇ ਹਾਂ, ਉਹ ਇੱਥੇ ਆ ਕੇ ਲਾਈਵ ਕਰਦੇ ਰਹੇ। ਵੱਖ-ਵੱਖ ਸਰਕਾਰਾਂ ਦੇ ਵਿੱਚ ਹਰ ਕੋਈ ਆ ਕੇ ਇੱਥੇ ਲਾਈਵ ਕਰਦਾ ਰਿਹਾ ਵੀ ਧੜਾਧੜ ਜਿਹੜੀ ਮਾਈਨਿੰਗ ਚੱਲ ਰਹੀ ਹੈ, ਪਰ ਤੁਸੀਂ ਕਹਿ ਰਹੇ ਹੋ ਵੀ ਉਹੀ ਹਿਸਾਬ ਇਹਦੇ ਵਿੱਚ ਹੁਣ ਸਰਕਾਰਾਂ ਤੋਂ ਬਾਅਦ ਉਹੀ।
ਵੀਰ, ਜਿਹੜੇ ਲਾਈਵ ਕਰਦੇ ਰਹੇ ਹੈ ਉਹਨਾਂ ਲਈ ਤਾਂ ਕੰਮ ਹੀ ਬੜਾ ਸੌਖਾ ਹੈ। ਜਿਹੜੇ ਲਾਈਵ ਕਰਦੇ ਰਹੇ ਨੇ, ਮਤਲਬ ਉਹਨਾਂ ਨੂੰ ਸਾਈਟਾਂ ਪਤਾ ਹੈ, ਤੇ ਜੇ ਤੁਹਾਨੂੰ ਸਾਈਟਾਂ ਪਤਾ ਹੋਣ ਦੇ ਤੇ ਤੁਹਾਡੀ ਹੁਣ ਆਪਣੀ ਸਰਕਾਰ ਹੈ ਤੇ ਫਿਰ ਤੁਹਾਡੇ ਲਈ ਤਾਂ ਮੁਸ਼ਕਿਲ ਹੀ ਕੋਈ ਨਹੀਂ, ਤੁਹਾਨੂੰ ਤੇ ਸਰਕਾਰੀ ਡਿਪਾਰਟਮੈਂਟ ਦੀ ਲੋੜ ਨਹੀਂ। ਜਿੱਦਾਂ ਤੁਸੀਂ ਪਹਿਲਾਂ ਰੇਡ ਮਾਰਨ ਜਾਂਦੇ ਸੀ, ਹੁਣ ਕਿਉਂ ਨਹੀਂ ਉਹਨਾਂ ਸਾਈਟਾਂ ਤੇ ਰੇਡ ਮਾਰਨ ਜਾਂਦੇ? ਜਿੱਥੇ ਲੋਕ ਰੌਲਾ ਪਾਉਂਦੇ ਨੇ ਉੱਥੇ ਕਿਉਂ ਨਹੀਂ ਤੁਸੀਂ ਜਾ ਕੇ ਪ੍ਰਸ਼ਾਸਨ ਨੂੰ ਕਹਿੰਦੇ ਹੈਗੇ ਵੀ ਜਾ ਕੇ ਉੱਥੇ ਚੰਗੇ ਤਰੀਕੇ ਨਾਲ ਇਨਕੁਆਇਰੀ ਕੀਤੀ ਜਾਵੇ? ਤੁਸੀਂ ਵੀਰੇ ਫਲੱਡ ਦੀ ਗੱਲ ਕਰਦੇ ਹੋ, ਮੈਂ ਵਰਲਡ ਕੈਂਸਰ ਕੇਅਰ ਜੁੜੀ ਸੰਸਥਾ ਦੇ ਨਾਲ ਆ। ਮਾਈਨਿੰਗ ਨੇ ਸਾਡੇ ਇਲਾਕੇ ਦੇ ਵਿੱਚ ਹਰ ਪਿੰਡ ਦੇ ਵਿੱਚ ਦੋ ਜਾਂ ਤਿੰਨ ਕੈਂਸਰ ਦੇ ਪੇਸ਼ੈਂਟ ਦਿੱਤੇ ਹੈ। ਮੈਂ ਹੈਰਾਨ ਆ ਇਹ ਲੋਕ ਜਿਹੜੇ ਆ ਇਸ ਵੇਲੇ, ਮੈਂ ਤਾਂ ਇਹਨਾਂ ਨੂੰ ਕਹਿ ਸਕਦਾ ਹੈਗਾ ਕਿ ਇਹ ਇਸ ਵੇਲੇ ਘੱਟੋ ਘੱਟ ਕੁਦਰਤੀ ਨੁਕਸਾਨ ਤਾਂ ਕਰ ਹੀ ਰਹੇ ਆ, ਪਰ ਇਨਸਾਨੀਅਤ ਦਾ ਵੀ ਨੁਕਸਾਨ ਕਰ ਰਹੇ।
ਪਾਣੀਆਂ ਦੇ ਨੁਕਸਾਨ ਦੀ ਤੁਸੀਂ ਗੱਲ ਕੀਤੀ, ਪਿਛਲੇ ਸਾਲ ਅਸੀਂ ਵੀ ਹੜ੍ਹ ਬੜੇ ਦੇਖ ਲਏ ਇੱਥੇ। ਮੈਂ ਤੇ ਇਹ ਗੱਲ ਆ ਵੀ ਹੁਣ ਜੇ ਮੈਂ ਉੱਪਰੋਂ ਦੇਖਦਾ ਤਾਂ ਕਿਤੇ ਨਾ ਕਿਤੇ ਐ ਨਹੀਂ ਲੱਗਦਾ ਵੀ ਰੋਪੜ ਬੜੀ ਵਧੀਆ ਟੂਰਿਸਟ ਪਲੇਸ ਬਣ ਸਕਦੀ ਸੀ, ਇੱਥੇ ਬਹੁਤ ਕੁਝ ਹੋ ਸਕਦਾ ਸੀ, ਇੱਥੇ ਸਰਕਾਰੀ ਕੁਝ ਕੀਤਾ ਜਾ ਸਕਦਾ ਸੀ। ਅਸੀਂ ਜਾਂਦੇ ਤਾਂ ਹਾਂ ਹਿਮਾਚਲਾਂ ਤੱਕ ਚਲੇ ਜਾਂਦੇ ਹਾਂ, ਪਰ ਇਹ ਮੈਨੂੰ ਲੱਗਦਾ ਇਹ ਤਾਂ ਉਸ ਤੋਂ ਵੀ ਸੋਹਣੀ ਲੱਗਦੀ।
ਵੀਰ, ਤੁਸੀਂ ਹਿਮਾਚਲ ਦੀ ਗੱਲ ਕਰਦੇ ਹੋ, ਮੈਂ ਇੱਕ ਯੂਰਪ ਦੇ ਮੁਲਕ 'ਚ ਬੈਠਾ ਹੋਇਆ ਸੀਗਾ, ਪਿਛਲੇ ਸਾਲ ਦੀ ਗੱਲ ਹੈ, ਤੇ ਮੈਨੂੰ ਕਿਸੇ ਦਾ ਫੋਨ ਆਇਆ, ਮੈਨੂੰ ਕਹਿੰਦਾ ਬਈ ਭਾਜੀ ਕਿੱਥੇ ਹੋ? ਮੈਂ ਕਿਹਾ ਯਾਰ ਮੈਂ ਫਲਾਣੇ ਮੁਲਕ 'ਚ ਬੈਠਾ। ਮੈਂ ਕਿਹਾ ਯਾਰ ਪਰ ਬੜਾ ਦੁੱਖ ਹੋਇਆ। ਕਹਿੰਦਾ ਕਿਉਂ? ਮੈਂ ਕਿਹਾ ਯਾਰ ਲੱਖਾਂ ਰੁਪਈਏ ਲਾ ਕੇ ਅਸੀਂ ਸਿਰਫ ਇੱਥੇ ਪਹਾੜ ਦੇਖਣ ਆਏ ਹਾਂ, ਤੇ ਮੈਂ ਉਸ ਇਲਾਕੇ ਦਾ ਵਸਨੀਕ ਹਾਂ ਜਿੱਥੇ ਪਾਣੀ, ਪਹਾੜ ਤੇ ਜੰਗਲ ਤਿੰਨੋਂ ਅਵੇਲੇਬਲ ਹੈ। ਤਾਂ ਤੁਸੀਂ ਇੱਕ ਗੱਲ ਦੇਖੋ ਕਿ ਸਾਡੀ ਬਦਕਿਸਮਤੀ ਇਹ ਹੈ ਕਿ ਇੱਥੇ ਅੱਜ ਤੱਕ ਟੂਰਿਜ਼ਮ ਜਿਹੜਾ ਉਹ ਪ੍ਰਮੋਟ ਨਹੀਂ ਹੋ ਸਕਿਆ। ਅੱਜ ਤੱਕ ਫਿਲਮ ਇੰਡਸਟਰੀ ਲਈ ਮੈਨੂੰ ਨਹੀਂ ਲੱਗਦਾ ਹੈਗਾ ਕਿ ਇਸ ਤੋਂ ਵਧੀਆ ਜਿਹੜਾ ਸ਼ੂਟਿੰਗ ਏਰੀਆ ਮਿਲ ਸਕਦਾ ਹੈ ਕਿ ਜਿੱਥੇ ਇੱਕ ਫਿਲਮ ਨੂੰ ਹਰ ਪ੍ਰਕਾਰ ਦੇ ਸ਼ਾਟ ਦੇ ਲਈ ਤੁਹਾਨੂੰ ਜੰਗਲ ਵੀ ਮਿਲ ਜਾਏਗਾ, ਤੁਹਾਨੂੰ ਪਾਣੀ ਵੀ ਮਿਲ ਜਾਏਗਾ, ਤੁਹਾਨੂੰ ਪਹਾੜ ਵੀ ਮਿਲ ਜਾਏਗਾ। ਬਟ ਕਿਸੇ ਵੀ ਸਰਕਾਰ ਨੇ, ਕਿਸੇ ਵੀ ਐਮਐਲਏ ਨੇ, ਕਿਸੇ ਵੀ ਮਿਨਿਸਟਰ ਨੇ ਪਿਛਲੇ ਤੀਹ ਸਾਲ ਇੱਥੇ ਤੇ ਸਿਰਫ ਅੱਖ ਰੱਖੀ ਹੈ ਤੇ ਉਹ ਮਾਈਨਿੰਗ ਤੇ ਰੱਖੀ ਹੈ, ਇਸ ਇਲਾਕੇ ਦੀ ਡਿਵੈਲਪਮੈਂਟ ਦੀ ਕਦੀ ਵੀ ਗੱਲ ਨਹੀਂ ਕੀਤੀ, ਨਾ ਕੋਈ ਪਲਾਨ ਆਫ ਐਕਸ਼ਨ ਕਦੀ ਜਨਤਕ ਕੀਤਾ ਇਸ ਇਲਾਕੇ ਦੇ ਵਿੱਚ। ਤੁਸੀਂ ਹੈਰਾਨ ਹੋ ਜਾਓਗੇ ਕਿ ਅੱਜ ਤੋਂ ਬਾਈ ਸਾਲ ਪਹਿਲੋਂ ਇੱਥੇ ਇੱਕ ਬਹੁਤ ਮਸ਼ਹੂਰ ਸਾਡੇ ਇਲਾਕੇ ਦੇ ਵਿੱਚ ਇੱਕ ਰਿਜ਼ੋਰਟ ਬਣਿਆ ਸੀ, ਔਰ ਅੱਜ ਵੀ ਉੱਥੇ ਬੁਕਿੰਗ ਦੇ ਲਈ ਤੁਹਾਨੂੰ ਤਿੰਨ ਤਿੰਨ ਮਹੀਨੇ ਇੰਤਜ਼ਾਰ ਕਰਨਾ ਪੈਂਦਾ। ਜੇ ਉਹ ਇੱਕੀ ਸਾਲ ਪਹਿਲੋਂ ਇਹ ਕਨਸੈਪਟ ਸਾਡੇ ਇਲਾਕੇ 'ਚ ਪਾਸ ਹੋ ਗਿਆ ਤੇ ਅੱਜ ਇੱਕੀ ਸਾਲ ਦੇ ਵਿੱਚ ਕਿਉਂ ਨਹੀਂ ਹੋਰ ਟੂਰਿਜ਼ਮ ਪ੍ਰਮੋਟ ਹੋਇਆ?
ਬਿਲਕੁਲ ਬਾਈ, ਤੁਹਾਡਾ ਸ਼ਹਿਰ ਦੇਖ ਰਹੇ ਆ, ਬਹੁਤ ਸੋਹਣਾ ਤੁਹਾਡਾ ਸ਼ਹਿਰ ਹੈ। ਕੀ ਸੰਭਾਵਨਾਵਾਂ ਤੁਹਾਨੂੰ ਲੱਗਦਾ ਵੀ ਇੱਥੇ ਕੀ ਕੀ ਕੀਤਾ ਜਾ ਸਕਦਾ ਹੈ?
ਦੇਖੋ ਵੀਰ, ਸਾਡੇ ਇਲਾਕੇ ਦੇ ਵਿੱਚ ਹਰ ਤਰ੍ਹਾਂ ਦਾ ਹਰ ਤਰ੍ਹਾਂ ਦਾ ਬਿਜ਼ਨਸ ਜਿਹੜਾ ਪ੍ਰਫੁੱਲਿਤ ਹੋ ਸਕਦਾ ਹੈਗਾ। ਲੈਂਡ ਫਰਟਾਈਲ ਹੈ, ਇੱਥੇ ਐਗਰੀਕਲਚਰ ਹੋ ਸਕਦਾ ਹੈ। ਪਹਾੜਾਂ ਦੇ ਵਿੱਚ ਹੋਣ ਕਾਰਨ ਇੱਥੇ ਅੱਜ ਵੀ ਲੋਕ ਜਿਹੜੇ ਸਬਜ਼ੀਆਂ ਲਾਉਂਦੇ ਆ, ਮੈਜੋਰਿਟੀ ਦੇ ਵਿੱਚ ਆਰਗੈਨਿਕ ਨੇ। ਆਰਗੈਨਿਕ ਫਾਰਮਿੰਗ ਬੜੇ ਵਧੀਆ ਤਰੀਕੇ ਨਾਲ ਹੋ ਸਕਦੀ ਆ। ਵਾਟਰ ਸਪੋਰਟਸ, ਮੈਨੂੰ ਸ਼ਾਇਦ ਤੁਹਾਨੂੰ ਪਤਾ ਹੋਵੇ, ਮੈਂ ਜਦੋਂ ਬਚਪਨ ਦੇ ਵਿੱਚ ਅਸੀਂ ਬਚਪਨ ਸਾਨੂੰ ਛੁੱਟੀਆਂ ਹੁੰਦੀਆਂ ਸੀ ਤੇ ਮੇਰੇ ਫਾਦਰ ਦੀ ਪੋਸਟਿੰਗ ਅੰਮ੍ਰਿਤਸਰ ਸੀ ਤੇ ਅਸੀਂ ਇੱਥੇ ਬੋਟ ਕਲੱਬ ਆਉਂਦੇ ਸੀ। ਤੇ ਮੇਰੇ ਹਿਸਾਬ ਨਾਲ ਸਮੇਂ ਦੇ ਵਧਣ ਦੇ ਨਾਲ ਹੋਰ ਚੀਜ਼ਾਂ ਉਹਨਾਂ ਵਾਟਰ ਸਪੋਰਟਸ ਵਧਣੀਆਂ ਚਾਹੀਦੀਆਂ ਸੀ। ਮੈਂ ਪਿੱਛੇ ਛੱਤੀਸਗੜ੍ਹ ਗਿਆ, ਉੱਥੇ ਇੱਕ ਡੋਂਗਰ ਕਰਕੇ ਪਿੰਡ ਹੈ, ਉੱਥੇ ਇੱਕ ਲੇਕ ਹੈ, ਉੱਥੇ ਸਿਰਫ ਬਨਾਨਾ ਰਾਈਡ ਜਿਹੜੀ ਹੈ ਵਾਟਰ ਸਪੋਰਟਸ ਸਪੋਰਟਸ ਕਰਦੇ ਆ, ਤੇ ਤੁਹਾਨੂੰ ਉੱਥੇ ਟਿਕਟ ਕਟਾਉਣ ਦੇ ਲਈ ਘੱਟੋ ਘੱਟ ਇੱਕ ਇੱਕ ਡੇਢ ਡੇਢ ਘੰਟਾ ਵੇਟ ਕਰਨਾ ਪੈਂਦਾ। ਮੈਂ ਸਵਾਲ ਪੁੱਛਣਾ ਚਾਹੁੰਦਾ ਪੁਰਾਣੇ ਜਿੰਨੇ ਵੀ ਪੋਲੀਟੀਸ਼ੀਅਨ ਹੈ ਕਿ ਉਹ ਦਸ ਸਾਲ ਪੁਰਾਣਾ ਸਾਡਾ ਬੋਟ ਕਲੱਬ ਕਿੱਥੇ ਗਿਆ? ਤੇ ਅੱਜ ਜਿਹੜੇ ਕਾਬਜ ਹੈ ਉਹਨਾਂ ਨੂੰ ਮੈਂ ਕਹਿੰਦਾ ਵੀ ਦੱਸੋ ਤੁਹਾਡਾ ਕੋਈ ਪਲਾਨ ਆਫ ਐਕਸ਼ਨ ਹੈਗਾ ਕਿ ਤੁਸੀਂ ਇੱਥੇ ਜਿਹੜਾ ਹੈਗਾ ਆ ਤੁਸੀਂ ਕੋਈ ਵਾਟਰ ਸਪੋਰਟਸ ਨੂੰ ਪ੍ਰਮੋਟ ਕਰਨਾ ਹੋਵੇ? ਫਿਲਮ ਇੰਡਸਟਰੀ, ਮੈਂ ਕਿਉਂਕਿ ਸ਼ੋਭਾ ਨਹੀਂ ਦਿੰਦਾ ਮੈਂ ਕਿਸੇ ਪਰਸਨੈਲਿਟੀ ਦਾ ਨਾਮ ਲਵਾਂ, ਪਰ ਬਹੁਤ ਰਿਨਾਊਂਡ ਬਹੁਤ ਰਿਨਾਊਂਡ ਐਕਟਰ ਔਰ ਪ੍ਰੋਡਿਊਸਰ ਸਾਡੇ ਪੰਜਾਬੀ ਇੰਡਸਟਰੀ ਦਾ। ਮੈਂ ਉਹਦੇ ਨਾਲ ਇੱਕ ਦਿਨ ਬੈਠਾ ਹੋਇਆ ਸੀਗਾ, ਉਹਨੇ ਮੈਨੂੰ ਇੱਕ ਗੱਲ ਕਹੀ, ਕਹਿੰਦਾ ਭਾਜੀ, ਕਹਿੰਦਾ ਮੇਰੇ ਬੜੇ ਮਨ ਦੀ ਤਮੰਨਾ ਸੀ ਕਿ ਮੈਂ ਰੋਪੜ ਦੇ ਵਿੱਚ ਜਿਹੜਾ ਫਿਲਮ ਇੰਡਸਟਰੀ ਲੈ ਕੇ ਆਵਾਂ, ਇੱਥੇ ਫਿਲਮ ਸਿਟੀ ਬਣਨਾ ਚਾਹੀਦਾ, ਕਿਉਂਕਿ ਇੱਥੇ ਹਰ ਤਰ੍ਹਾਂ ਦਾ ਸ਼ਾਟ ਸਾਨੂੰ ਬਹੁਤ ਲਾਗੇ ਉਹਦੀ ਮਿਲ ਸਕਦਾ ਹੈ, ਚਾਹੇ ਉਹ ਬਰਡ ਸੈਂਚੁਰੀ ਦਾ ਹੋਵੇ, ਚਾਹੇ ਪਾਣੀ ਦਾ ਹੋਵੇ, ਚਾਹੇ ਜੰਗਲ ਦਾ ਹੋਵੇ। ਪਰ ਉਹ ਮੈਨੂੰ ਕਹਿੰਦਾ ਜੀ ਮੈਂ ਸਿਸਟਮ ਨਾਲ ਲੜ ਲੜ ਕੇ ਹਾਰ ਗਿਆ, ਕਹਿੰਦਾ ਮੈਂ ਅਖੀਰ ਆਪਣਾ ਮਨ ਜਿਹੜਾ ਬਣਾਇਆ ਵੀ ਨਹੀਂ, ਇੱਥੇ ਇਹਨਾਂ ਨੇ ਹੋਣ ਨਹੀਂ ਦੇਣਾ, ਨਹੀਂ ਤਾਂ ਅੱਜ ਸ਼ਾਇਦ ਜੇ ਉਹ ਦਸ ਸਾਲ ਪਹਿਲਾਂ ਫਿਲਮ ਸਿਟੀ ਜੇ ਬਣ ਜਾਂਦੀ ਤੇ ਰੋਪੜ ਦੀ ਨੁਹਾਰ ਹੀ ਕੁਛ ਹੋਰ ਹੋਣੀ ਸੀ।
ਬਾਈ, ਇੱਥੇ ਕੀੜੀ ਵਾਂਗੂ ਲੋਕ ਦਿਖ ਰਹੇ ਆ, ਹਨਾ? ਪੂਰਾ ਪੰਜਾਬ ਦਿਖਦਾ ਹੈਲੀਕਾਪਟਰ 'ਚ ਬਹਿ ਕੇ। ਭਗਵੰਤ ਮਾਨ ਸਾਹਿਬ ਵੀ ਹੈਲੀਕਾਪਟਰ 'ਚ ਹੁੰਦੇ ਆ। ਤੁਹਾਨੂੰ ਕੀ ਲੱਗਦਾ ਕਿ ਜਿਹੜਾ ਰੇਤ ਮਾਫੀਆ ਆ, ਇਹ ਸੀਐਮ ਨੂੰ ਕਿਉਂ ਨਹੀਂ ਦਿਖ ਰਿਹਾ?
ਜਦੋਂ ਅੱਖਾਂ ਦੇ ਉੱਤੇ ਬੰਦਾ ਤੇ ਪਰਦਾ ਆ ਜਾਵੇ ਨਾ, ਫਿਰ ਉਹਨੂੰ ਛੋਟੀ ਚੀਜ਼ ਤਾਂ ਛੱਡੋ, ਵੱਡੀ ਚੀਜ਼ ਵੀ ਨਜ਼ਰ ਨਹੀਂ ਆਉਂਦੀ। ਇੱਕ ਸੀਐਮ ਨੂੰ ਇੱਕ ਸਟੇਟ 'ਚ ਦੇਖਣ ਲਈ ਹੈਲੀਕਾਪਟਰ ਦੀ ਲੋੜ ਨਹੀਂ, ਸੋ ਉਹਦੇ ਕੋਲ ਪ੍ਰਸ਼ਾਸਨ ਹੀ ਬਹੁਤ ਹੈ। ਜੇ ਸੀਐਮ ਸਾਹਿਬ ਸਹੀ ਗੱਲ 'ਚ ਚਾਹਣ ਕਿ ਮੈਂ ਮਾਈਨਿੰਗ ਬੰਦ ਕਰਾਉਣੀ ਹੈ, ਪੰਜਾਬ ਦੀ ਰੇਤ ਬਚਾਉਣੀ ਹੈ, ਰੋਪੜ ਨੂੰ ਕੈਂਸਰ ਤੋਂ ਬਚਾਉਣਾ ਹੈ, ਪੰਜਾਬ ਦੇ ਵਿੱਚ ਪਾਣੀ ਦੇ ਵਾਟਰ ਗਿਰਦੇ ਵਾਟਰ ਲੈਵਲ ਨੂੰ ਬਚਾਉਣਾ ਹੈ, ਤੇ ਉਹਨਾਂ ਨੂੰ ਹੈਲੀਕਾਪਟਰ ਦੀ ਲੋੜ ਨਹੀਂ। ਉਹਨਾਂ ਲਈ ਤਾਂ ਪੰਜ ਮਿੰਟ ਦੀ ਖੇਡ ਹੈਗੀ, ਆਪਣੇ ਪ੍ਰਸ਼ਾਸਨ ਤੋਂ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਉਹ ਲੈ ਸਕਦੇ ਆ। ਕੌਣ ਕਰ ਰਿਹਾ, ਕਿੰਨਾ ਕਰ ਰਿਹਾ, ਰਾਤ ਨੂੰ ਕਿਵੇਂ ਹੋ ਰਿਹਾ ਤੇ ਉਸ ਕੀਤੀ ਕਮਾਈ ਦੇ ਵਿੱਚੋਂ ਕਿੰਨਾ ਹਿੱਸਾ ਜਾ ਰਿਹਾ। ਜੇ ਆਮ ਲੋਕ ਰਾਤ ਨੂੰ ਸੱਥਾਂ 'ਚ ਬਹਿ ਕੇ ਗੱਲ ਕਰ ਸਕਦੇ ਆ, ਤੇ ਫਿਰ ਇਹ ਕਿਵੇਂ ਹੋ ਸਕਦਾ ਵੀ ਪੰਜਾਬ ਦੀ ਸੀਆਈਡੀ ਨੂੰ ਪਤਾ ਨਾ ਹੋਵੇ? ਇਹ ਕਿਵੇਂ ਹੋ ਸਕਦਾ ਵੀ ਪੰਜਾਬ ਦੇ ਪ੍ਰਸ਼ਾਸਨ ਨੂੰ ਪਤਾ ਨਾ ਹੋਵੇ? ਪਤਾ ਸਭ ਕੁਝ ਹੈ, ਪਰ ਉਹ ਕਹਿੰਦੇ ਨਾ ਮਰੇ ਤੇ ਮੁਕਰੇ ਦਾ, ਕਿ ਜੇ ਬੰਦਾ ਮੁੱਕਰਨਾ ਹੀ ਚਾਹਵੇ ਤੇ ਫਿਰ ਉਹਦੀ ਕੋਈ ਵੀ ਚੀਜ਼ ਉਹਦੀ ਅੱਖਾਂ ਨਹੀਂ ਖੋਲ ਸਕਦੀ।
ਮੈਂ ਕੈਪਟਨ ਅਮਰਿੰਦਰ ਸਿੰਘ ਉਹਨਾਂ ਨੇ ਹੈਲੀਕਾਪਟਰ ਤੋਂ ਮਾਈਨਿੰਗ ਦੇਖੀ ਸੀਗੀ, ਅੱਜ ਤੁਸੀਂ ਸਾਨੂੰ ਦਿਖਾ ਰਹੇ ਹੋ ਵੀ ਕੀ ਚੱਲ ਰਿਹਾ ਉਰੇ, ਹੈ ਨਾ? ਕਾਰਵਾਈ ਲੱਗਦਾ ਕਿ ਹੋਊਗੀ ਜਾਂ ਤੁਸੀਂ ਆਪਣੇ ਸੀਨੀਅਰਸ ਦੇ ਧਿਆਨ 'ਚ ਲੈ ਕੇ ਆਓਗੇ? ਮੋਦੀ ਸਾਹਿਬ ਨੂੰ ਪਤਾ ਕਿ ਪੰਜਾਬ 'ਚ ਕੀ ਹੋ ਰਿਹਾ?
ਕਾਰਵਾਈ ਤਾਂ ਬਾਈ ਜੀ ਸੱਚ ਦਿਖਾਉਣ ਦੀ ਕਾਰਵਾਈ ਤਾਂ ਹੋਣੀ ਆ ਤੁਹਾਡੇ ਤੇ ਹੋਊ ਜਾਂ ਮੇਰੇ ਤੇ ਹੋਊ, ਹੋਰ ਕਿਸੇ ਤੇ ਕਾਰਵਾਈ ਨਹੀਂ ਹੋਣੀ। ਜੇ ਕਾਰਵਾਈ ਦਾ ਇਹਨਾਂ ਦਾ ਮਨ ਹੁੰਦਾ ਤੇ ਪਹਿਲਾਂ ਹੀ ਕਾਰ ਇੱਥੇ ਤੱਕ ਇਹ ਨੌਬਤ ਹੀ ਨਾ ਆਉਂਦੀ। ਸੋ ਕਹਿਣ ਦਾ ਭਾਵ ਇਹ ਹੈ ਬਈ ਜਦੋਂ ਬੰਦੇ ਦੀ ਨੀਤ ਨਾ ਨਾ ਹੋਵੇ, ਉਦੋਂ ਫਿਰ ਬੰਦਾ ਜਿਹੜਾ ਹੈਗਾ ਕਾਰਵਾਈ ਮਾੜਿਆਂ ਤੇ ਹੀ ਕਰਦਾ। ਆ ਇਸ ਵੇਲੇ ਪੰਜਾਬ ਦੇ ਹਾਲਾਤ ਐਸੇ ਹੋਏ ਪਏ ਨੇ ਤੇ ਇਹਦੇ ਵਿੱਚ ਮੀਡੀਆ ਵੀ ਵਿਕਟਮ ਹੈ ਕਿ ਜਿਹੜਾ ਬੋਲਦਾ, ਜਿਹੜਾ ਸੱਚ ਦੇ ਬਾਰੇ ਗੱਲ ਕਰਦਾ, ਉਹਨੂੰ ਸਜ਼ਾ ਮਿਲਦੀ ਹੈ। ਸੋ ਦੇਖਦੇ ਹਾਂ ਵੀਡੀਓ ਆਉਣ ਤੋਂ ਬਾਅਦ ਤੁਹਾਨੂੰ ਤੇ ਮੈਨੂੰ ਕੀ ਸਜ਼ਾ ਮਿਲਦੀ।
ਹਾਂ, ਲੱਗਦਾ ਵੀ ਕਿਸ ਲੈਵਲ ਤੇ ਮਾਈਨਿੰਗ ਹੋ ਰਹੀ ਆ, ਕਿਉਂਕਿ ਇੱਥੇ ਕਹਿੰਦੇ ਆ ਜਿਹੜੇ ਪਹਾੜ ਨੇ ਉਹ ਪਹਾੜ ਨਹੀਂ ਰਹੇ। ਜੇ ਆਪਾਂ ਟਿੱਬਿਆਂ ਦੀ ਗੱਲ ਕਰਦੇ ਆ ਤਾਂ ਆਪਾਂ ਮਾਨਸੇ ਬਠਿੰਡੇ ਵਾਲੀ ਸਾਈਡ ਟਿੱਬੇ ਦੇਖਦੇ ਹੁੰਦੇ ਸੀ, ਕਹਿੰਦੇ ਇੱਥੇ ਦੇ ਪਹਾੜ ਟਿੱਬੇ ਬਣ ਗਏ ਹੋਏ।
ਬਿਲਕੁਲ ਜੀ, ਇੱਥੇ ਦੇ ਪਹਾੜ ਟਿੱਬੇ ਬਣ ਚੁੱਕੇ ਆ, ਦੋਵੇਂ ਹੱਥਾਂ ਨਾਲ ਮਾਈਨਿੰਗ ਹੋ ਰਹੀ ਹੈ ਜੀ। ਔਰ ਕੁਝ ਸਾਈਟਸ ਨੇ ਐਸੀਆਂ ਨੇ ਜਿੱਥੇ ਜਾਣ ਲੱਗੇ ਵੀ ਖੌਫ ਆਉਂਦਾ ਬੰਦੇ ਨੂੰ। ਆ ਸਾਡੇ ਇੱਥੇ ਨੰਗਲ ਤੋਂ ਪੁਲ ਆਉਂਦਾ ਹੈ, ਨੂਰਪੁਰ ਬੇਦੀ ਨੂੰ ਜੋੜਦਾ ਹੈ। ਅੱਜ ਉਸ ਪੁਲ ਨੂੰ ਡਿੱਗੇ ਅੱਠ ਮਹੀਨੇ ਹੋ ਗਏ ਔਰ ਤੁਸੀਂ ਹੈਰਾਨ ਹੋ ਜਾਓਗੇ ਵੀਰ ਕਿ ਕਿਸੇ ਵੀ ਪ੍ਰਸ਼ਾਸਨ ਦੇ ਬੰਦੇ ਨੇ, ਆ ਕੱਲ੍ਹ ਵੀ ਰਾਤ ਮੈਨੂੰ ਕੋਈ ਵੀਡੀਓ ਦਿਖਾ ਰਿਹਾ ਸੀ, ਮੈਂ ਤੁਹਾਨੂੰ ਉਹਦਾ ਵੀਡੀਓ ਸ਼ੇਅਰ ਕਰਾਂਗਾ ਤੁਹਾਡੇ ਨਾਲ। ਪਿਛਲੇ ਅੱਠ ਮਹੀਨੇ ਤੋਂ ਪੁਲ ਬੰਦ ਹੈ। ਚਾਲੀ ਪਿੰਡ ਸਿਰਫ ਇੱਕ ਰੇਲਵੇ ਦੇ ਅੰਡਰਪਾਸ ਦੇ ਨਾਲ ਕਨੈਕਟਡ ਨੇ। ਜੇ ਬਾਰਿਸ਼ ਪੈ ਗਈ ਹੋਵੇ, ਉਸ ਅੰਡਰਪਾਸ 'ਚ ਪਾਣੀ ਆ ਜਾਵੇ ਤੇ ਉਹ ਚਾਲੀ ਪਿੰਡ ਬਾਕੀ ਸਾਰੇ ਪੰਜਾਬ ਨਾਲੋਂ ਕੱਟੇ ਜਾਣਗੇ। ਅੱਜ ਅੱਠ ਮਹੀਨੇ ਹੋ ਗਏ, ਇੱਕ ਮਿਨਿਸਟਰ ਨਹੀਂ ਉੱਥੇ ਗਿਆ, ਇੱਕ ਐਮਐਲਏ ਉੱਥੇ ਨਹੀਂ ਗਿਆ, ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੇ ਵਾਅਦਾ ਨਹੀਂ ਕੀਤਾ ਕਿ ਜੀ ਤੁਸੀਂ ਵਰੀ ਨਾ ਕਰੋ, ਅਸੀਂ ਇਹਨੂੰ ਰਿਵਾਈਵ ਕਰਾਂਗੇ। ਸਵਾਲ ਇਹ ਨਹੀਂ ਹੈ ਕਿ ਪੁਲ ਡਿੱਗ ਗਿਆ, ਪੁਲ ਬੰਦ ਹੋ ਗਿਆ, ਅਨਸੇਫ ਹੋ ਗਿਆ। ਸਵਾਲ ਇਹ ਹੈ ਕਿ ਇਹ ਜਿਹੜੇ ਲੋਕ ਸਵਾਲ ਕਰਦੇ ਸੀਗੇ ਕਿ ਕੌਣ ਹੈਗਾ ਮਿੱਟੀ ਚੁੱਕਣ ਵਾਲੇ, ਕੌਣ ਇਹ ਰੇਤ ਚੁੱਕਦੇ ਸੀ, ਮੈਂ ਇਹਨਾਂ ਨੂੰ ਸਵਾਲ ਪੁੱਛਣਾ ਚਾਹੁੰਦਾ ਵੀ ਤੁਸੀਂ, ਤੁਹਾਡੀ ਸਰਕਾਰ ਹੈ, ਹੁਣ ਤੁਸੀਂ ਕਿਉਂ ਨਹੀਂ ਇਨਕੁਆਇਰੀ ਕਰਾਉਂਦੇ ਕਿ ਉਹ ਪੁਲ ਦੀ ਮਿੱਟੀ ਕਿੱਥੇ ਗਈ? ਉਹ ਪੁਲ ਅੱਜ ਇਨਕੇਪੇਬਲ ਕਿਉਂ ਹੋਇਆ? ਅੱਜ ਉਹ ਪੁਲ ਇਨਸਿਕਿਉਰ ਕਿਉਂ ਹੋਇਆ? ਕਿਵੇਂ ਉਹਨਾਂ ਦੀ ਰੇਤ, ਕਿਹੜੇ ਕਿਹੜੇ ਬੰਦੇ ਇਨਵੋਲਵ ਸੀ, ਕਿਹੜੇ ਕਿਹੜੇ ਅਧਿਕਾਰੀ ਇਨਵੋਲਵ ਸੀ? ਅਧਿਕਾਰੀ ਤਾਂ ਪੰਜਾਬ 'ਚ ਉਹੀ ਹੈ ਨਾ ਜਿਹੜੇ ਪਿਛਲੀ ਸਰਕਾਰ 'ਚ ਹੀ ਸੀਗੇ, ਤਾਂ ਤੁਸੀਂ ਉਹਨਾਂ ਅਧਿਕਾਰੀਆਂ ਦੇ ਨਾਮ ਕਿਉਂ ਨਹੀਂ ਜਨਤਕ ਕਰਦੇ, ਉਹਨਾਂ ਨੂੰ ਕਿਉਂ ਨਹੀਂ ਸਜ਼ਾ ਦਿੰਦੇ? ਸੋ ਇਹ ਸਾਰਾ ਗਿਮਿਕ ਹੈ। ਸਾਡਾ ਇਲਾਕਾ ਵੀਰ ਬਿਲਕੁਲ ਤਹਿਸ ਨਹਿਸ ਹੋ ਚੁੱਕਾ ਹੈ। ਮੈਂ ਤੁਹਾਨੂੰ ਇੱਕ ਗੱਲ ਦੱਸਤੀ ਕਿ ਤੁਸੀਂ ਖੁਸ਼ਹਾਲੀ ਦੀ ਗੱਲ ਕਰਦੇ ਹੋ, ਇੱਕੀਵੀਂ ਸਦੀ ਦੇ ਵਿੱਚ ਜਿੱਥੇ ਅੱਜ ਇੱਕ ਪੁਲ ਚਾਲੀ ਪਿੰਡਾਂ ਦੀ ਕਨੈਕਟੀਵਿਟੀ ਬਾਕੀ ਪੰਜਾਬ ਨਾਲ ਤੋੜ ਰਿਹਾ, ਜੇ ਉਹ ਪੁਲ ਨੂੰ ਰਿਵਾਈਵ ਕੀਤੇ ਕਰਨ ਦੀ ਗੱਲ ਨਹੀਂ ਹੋ ਰਹੀ ਤਾਂ ਕਿਹੜੀ ਤਰੱਕੀ ਦੀ ਅਸੀਂ ਗੱਲ ਕਰ ਰਹੇ?
ਠੀਕ ਆ, ਜੇ ਤੋਂ ਵੇਖਦੇ ਹਾਂ ਬਰਸਾਤਾਂ ਇੱਥੇ ਪੈਂਦੀਆਂ, ਮੌਸਮ ਤਾਂ ਇੱਥੇ ਬਹੁਤ ਵਧੀਆ ਆਉਣਾ ਚਾਹੀਦਾ ਸੀ, ਪਰ ਇਹ ਸਭ ਕੁਝ ਚੀਜ਼ਾਂ ਹੋ ਜਾਂਦੀਆਂ। ਇੱਕ ਪਾਸੇ ਤੁਸੀਂ ਕਹਿੰਦੇ ਵੀ ਮਾਈਨਿੰਗ ਵੀ ਹੋ ਰਹੀ ਹੈ, ਮਾਈਨਿੰਗ ਮੈਂ ਪਹਿਲਾਂ ਵੀ ਪੁੱਛਿਆ ਸੀ ਕਿਸ ਲੈਵਲ ਤੇ ਹੋ ਰਹੀ ਹੈ, ਕਿਉਂਕਿ ਇਸ ਮੌਸਮ ਦੇ ਵਿੱਚ ਕਿਹਾ ਜਾਂਦਾ ਮਾਈਨਿੰਗ ਹੋ ਨਹੀਂ ਸਕਦੀ, ਇਲੀਗਲ ਹੈ। ਕਿ ਇਸ ਮੌਸਮ ਦੇ ਵਿੱਚ ਵੀ ਮਾਈਨਿੰਗ ਚੱਲ ਰਹੀ ਹੈ ਤੇ ਚੱਲ ਰਹੀ ਹੈ ਤਾਂ ਕਿੰਨੇ ਕੁ ਟਿੱਪਰ ਰੋਜ਼ ਦੇ ਭਰੇ ਜਾਂਦੇ ਨੇ?
ਤੁਸੀਂ ਵੀਰੇ ਕਿਸੇ ਦਿਨ ਹੁਣ ਮੇਰੇ ਕੋਲ ਨਾ ਸ਼ਾਮ ਦਾ ਸਮਾਂ ਕੱਢ ਕੇ ਆਇਓ, ਤੁਸੀਂ ਹੈਰਾਨ ਹੋ ਜਾਓਗੇ। ਜੇ ਕਾਪੀ ਲਾ ਲਓਗੇ ਤਾਂ ਇੱਕ ਦਸ ਸਫ਼ਿਆਂ ਦੀ ਕਾਪੀ ਤੁਹਾਡੀ ਮੁਕੰਮਲ ਹੋ ਜਾਏਗੀ। ਇੰਨੇ ਜ਼ਿਆਦਾ ਟਿੱਪਰ ਜੇ ਤੁਸੀਂ ਨੋਟ ਕਰਨ ਲੱਗੋ ਤਾਂ ਇੱਕ ਰਾਤ 'ਚ ਤੁਹਾਡੀ ਇੱਕ ਕਾਪੀ ਖਤਮ ਹੋ ਜਾਏਗੀ। ਬਿਲਕੁਲ ਜੀ, ਬਿਲਕੁਲ। ਔਰ ਤੁਸੀਂ ਇਹ ਇਹ ਤਾਂ ਜਨਤਾ ਗੱਲ ਹੈ, ਤੁਸੀਂ ਜਦੋਂ ਮਰਜ਼ੀ ਆ ਜਿਓ, ਤੁਹਾਡੇ ਸਾਹਮਣੇ ਲੋਕਾਂ ਨੂੰ ਜਿਹੜਾ ਹੈਗਾ ਤੁਸੀਂ ਆਪ ਇਹ ਗੱਲ ਨੋਟ ਕਰ ਲਓਗੇ। ਦੂਸਰੀ ਗੱਲ, ਇਹਨਾਂ ਨੇ ਜਿਹੜੀ ਮਾਈਨਿੰਗ ਇਸ ਲੈਵਲ ਤੇ ਲੈ ਗਏ ਆ ਬਈ ਨਾ ਤਾਂ ਹੁਣ ਕੋਈ ਪ੍ਰਸ਼ਾਸਨ ਰਿਹਾ, ਨਾ ਰੂਲ ਰਿਹਾ, ਨਾ ਮੌਸਮ ਰਿਹਾ। ਹੁਣ ਤਾਂ ਇਹ ਆ ਵੀ ਰਾਤ ਨੂੰ ਜਿਹੜਾ ਜਿੰਨੀ ਗਰਮੀ ਦੀ ਜਿੰਨੀ ਵੱਡੀ ਗਰਮੀ ਦੀ ਬੋਲੀ ਦੇ ਦੇਗਾ, ਉਹਨੇ ਉਹਦੇ ਟਿੱਪਰ ਰਾਤ ਨੂੰ ਚੱਲਣਗੇ। ਇਹ ਸੱਚਾਈ ਹੈ।
ਰੇਤ ਮਾਫੀਆ ਮਤਲਬ ਹੈਗਾ ਹਾਲੇ ਵੀ ਜਿੱਦਾਂ ਚੱਲ ਰਿਹਾ ਸੀ, ਲੋਕ ਬਦਲੇ ਆ ਰੇਤ ਮਾਫੀਆ, ਲੇਕਿਨ ਲੋਕ ਵੀ ਉਹੀ ਨੇ।
ਹੈਗਾ ਨਹੀਂ ਹੈ ਵੀਰੇ, ਸਰਗਰਮ ਹੈ। ਹੈਗਾ ਤਾਂ ਪ੍ਰੈਜ਼ੈਂਸ ਹੁੰਦੀ ਹੈ, ਸਰਗਰਮ ਦਾ ਮਤਲਬ ਹੁੰਦਾ ਐਕਟਿਵ। ਰੇਤ ਮਾਫੀਆ ਐਕਟਿਵ ਹੈ ਪੰਜਾਬ ਦੇ ਵਿੱਚ। ਸੋ ਇਸ ਕਰਕੇ ਕੋਈ ਵੀ ਚੇਂਜ ਨਹੀਂ ਆਈ, ਪੂਰੇ ਦਾ ਪੂਰਾ ਜਿਹੜਾ ਸਿਸਟਮ ਉਸੇ ਤਰੀਕੇ ਨਾਲ ਚੱਲ ਰਿਹਾ। ਇਮਾਨਦਾਰੀ ਦੀ ਗੱਲ ਕਰਨ ਵਾਲੇ ਲੋਕ ਅੱਜ ਇਮਾਨਦਾਰੀ ਦੀ ਗੱਲ ਕਿਉਂ ਨਹੀਂ ਕਰ ਰਹੇ? ਇਹੀ ਜਿਹੜੀ ਸੱਚਾਈ ਹੈ, ਮੈਂ ਸੁਣਨਾ ਚਾਹੁੰਦਾ ਇਹਨਾਂ ਲੋਕਾਂ ਤੋਂ।
ਲਾਸਟ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਮਾਈਨਿੰਗ ਤਾਂ ਹੋ ਰਹੀ ਹੈ, ਇੱਕ ਗੱਲ ਤਾਂ ਸਾਫ਼ ਹੈ, ਸਰਕਾਰ ਜਿਨ੍ਹਾਂ ਨੂੰ ਮਾਫੀਆ ਕਹਿੰਦੀ ਹੁੰਦੀ ਸੀਗੀ, ਬੇਸ਼ੱਕ ਉਹ ਬੱਸ ਮਾਫੀਆ ਕਹਿੰਦੀ ਸੀ, ਡਿੰਪੀ ਢਿੱਲੋਂ ਵੀ ਪਾਰਟੀ ਜੁਆਇਨ ਕਰ ਗਏ। ਨੀਅਤ ਕਿਵੇਂ ਦੀ ਲੱਗ ਰਹੀ ਹੈ ਸਰਕਾਰ ਦੀ, ਬਦਲਾਵ ਦੀ, ਇਨਕਲਾਬ ਦੀ?
ਝੂਠ। ਅੱਜ ਜੋ ਇਹਨਾਂ ਨੇ ਕਿਹਾ ਸੀਗਾ ਸਾਰਾ ਕੁਝ ਝੂਠ ਨਿਕਲਿਆ। ਮੈਨੂੰ ਤਾਂ ਹੁਣ ਇਹ ਲੱਗਣ ਲੱਗ ਪਿਆ ਵੀ ਇਹ ਜਿਹੜਾ ਸਾਡੇ ਤੇ ਐਲੀਗੇਸ਼ਨ ਲਾਉਂਦੇ ਸੀ, ਲੱਗਦਾ ਆਮ ਆਦਮੀ ਪਾਰਟੀ ਜਿਹੜੀ ਹੁਣ ਇੱਕ ਵਾਸ਼ਿੰਗ ਮਸ਼ੀਨ ਬਣ ਗਈ ਹੈ। ਜਿੰਨਾ ਮਾਫੀਆ ਹੈ ਉਹ ਜਿਹੜਾ ਹੈਗਾ, ਜਦੋਂ ਹੀ ਜਦੋਂ ਇਹ ਆਪਣਾ ਸਰੋਪਾ ਪਾਏਗਾ, ਉਹ ਫਿਰ ਇੱਕ ਆਮ ਸਿਟੀਜ਼ਨ ਵਾਲੀ ਜ਼ਿੰਦਗੀ ਜੀ ਸਕਦਾ ਹੈ। ਇਹ ਸੱਚਾਈ ਹੈ। ਮੈਂ ਤਾਂ ਇਹ ਗੱਲ ਕਹਿਣਾ ਬਈ ਚਲੋ ਜੇ ਤੁਸੀਂ ਬਦਲਾਅ ਨਹੀਂ ਲਿਆ ਸਕਦੇ, ਘੱਟੋ ਘੱਟ ਆਪਣੇ ਅਸੂਲਾਂ ਤੇ ਤਾਂ ਟਿਕੇ ਰਹੋ। ਘੱਟੋ ਘੱਟ ਇਹ ਤਾਂ ਅਸੂਲ ਰੱਖੋ ਕਿ ਜਿਨ੍ਹਾਂ ਬੰਦਿਆਂ ਦੇ ਜਿਨ੍ਹਾਂ ਬੰਦਿਆਂ ਨੇ ਕੀਤਾ ਜਾਂ ਜਿਨ੍ਹਾਂ ਦੇ ਨਾਮ ਇਨਵੋਲਵ ਸੀਗੇ ਕਿਸੇ ਵੀ ਤਰੀਕੇ ਦੇ ਮਾਫੀਆ ਨੂੰ, ਉਹਨੂੰ ਤੁਹਾਡੀ ਪਾਰਟੀ ਵਿੱਚ ਜਿਹੜਾ ਹੈਗਾ ਆ ਕੋਈ ਮਾਣ ਸਤਿਕਾਰ ਨਹੀਂ ਮਿਲੂਗਾ। ਇਹ ਤਾਂ ਜੁਆਇਨ ਕੀ ਕਰਾਉਂਦੇ ਤੇ ਟਿਕਟ ਵੀ ਦੇਣ ਨੂੰ ਫਿਰਦੇ ਨੇ।